ਗਲਾਸ ਟਿਸ਼ੂ ਇਸ ਤਰ੍ਹਾਂ ਦਾ ਫੈਬਰਿਕ, ਜੇ ਤੁਸੀਂ ਪਲੇਨ ਦੇ ਵਿੱਚ ਵੀ ਇਹਨੂੰ ਸਟਿਚ ਕਰਦੇ ਹੋ ਤਾਂ ਆਲਰੇਡੀ ਪਾਰਟੀ ਵੇਅਰ ਸੂਟਸ ਬਣ ਜਾਂਦਾ, ਕਿਉਂਕਿ ਇਹਦੇ ਵਿੱਚ ਸ਼ਾਈਨ ਬਹੁਤ ਹੁੰਦੀ ਹੈ। ਤੇ ਇਹਦੇ ਉੱਪਰ ਤਾਂ ਆਪਾਂ ਹੈਂਡ ਐਮਬ੍ਰੋਇਡਰੀ ਕੀਤੀ ਤੇ ਸੂਟ ਤਾਂ ਸੋਹਣੇ ਲੱਗਣੇ। ਇਹ ਦੋ ਪ੍ਰਾਈਸ ਵਿੱਚ ਆਊਗਾ, ਇੱਕ ਤੁਸੀਂ 4500 ਤੋਂ ਐਂਡ 5000 ਦੇ ਵਿੱਚ ਇਹਨਾਂ ਨੂੰ ਲੈ ਸਕਦੇ ਹੋ। ਐਂਡ ਇਹ ਵਾਲੇ ਕਰੇਪ ਦੇ ਸੂਟ ਆਉਣਗੇ। ਕਰੇਪ ਤੋਂ ਸਾਰਿਆਂ ਨੂੰ ਜਾਣੂ ਆ ਜੀ, ਕਰੇਪ ਬਹੁਤ ਵਧੀਆ ਹੁੰਦੀ ਹੈ। ਇਹਦੇ ਉੱਪਰ ਵੀ ਹੈਂਡ ਐਮਬ੍ਰੋਇਡਰੀ ਪਰਸ ਦਾ ਵਰਕ ਕੀਤਾ ਗਿਆ। ਇਹ ਵਾਲੇ ਸੂਟ ਆ ਜੀ ਮਸਲੀਨ ਕਾਟਨ ਦੇ। ਮਸਲੀਨ ਕਾਟਨ ਦੇ ਸੂਟਾਂ ਦਾ ਕਾਫੀ ਜ਼ਿਆਦਾ ਡਿਮਾਂਡ ਤੇ ਬਹੁਤ ਪਸੰਦ ਕੀਤੇ ਜਾਂਦੇ। ਇਹਨਾਂ ਨਾਲ ਹਾਫ ਪਿਓਰ ਦੇ ਦੁਪੱਟੇ ਆਏ ਹੋਏ ਨੇ ਐਂਡ ਦੁਪੱਟਿਆਂ ਦੇ ਉੱਪਰ ਵੀ ਲੈਸਸ ਲੱਗੀਆਂ ਹੋਈਆਂ ਤੇ ਪ੍ਰਿੰਟ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈਗੀ। ਤੁਸੀਂ ਕੋਈ ਵੀ ਪ੍ਰਿੰਟ ਇਹਨਾਂ ਚੋਂ ਲੈ ਸਕਦੇ ਹੋ। ਹਾਂਜੀ, ਆਲ ਓਵਰ 5 ਮੀਟਰ ਸੂਟ ਹੋਊਗਾ, ਸੇਮ ਹੀ ਬਾਟਮ ਆਏਗੀ, ਆਲ ਓਵਰ 5 ਮੀਟਰ ਹੋਏਗਾ ਜੀ ਇਹ। ਹਾਂਜੀ, ਪਿਓਰ ਕਾਟਨ ਦੇ ਸੂਟ ਨੇ, ਸੂਤੀ ਕਾਟਨ ਜਿਹਨੂੰ ਕਹਿੰਦੇ, ਤੇ ਦੁਪੱਟੇ ਵੀ ਕਾਟਨ ਦੇ ਆਉਣਗੇ। ਪ੍ਰਾਈਸ ਸੇਲਸ ਲੱਗ ਚੁੱਕੀਆਂ ਇਹਨਾਂ ਦੇ ਉੱਪਰ, ਪ੍ਰਾਈਸ ਬਹੁਤ ਘੱਟ ਹੋ ਚੁੱਕਿਆ। ਇਹਨਾਂ ਨੂੰ ਤੁਸੀਂ ਫ੍ਰੀ ਸ਼ਿਪਿੰਗ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਕਾਫੀ ਜ਼ਿਆਦਾ ਪ੍ਰਿੰਟ ਇਹਦੇ ਵਿੱਚ ਅਵੇਲੇਬਲ ਹੈਗੇ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਹੁੰਦਾ, ਪਲੀਜ਼ ਚੈੱਕ ਜ਼ਰੂਰ ਕਰਿਓ ਕਿਉਂਕਿ ਪ੍ਰਾਈਸ ਕੀ ਹੁੰਦਾ।